ਤੁਸੀਂ ਉਹ ਕਹੇ ਸੀ ਨਾ ਵੀ ਬਿਦਰ ਬਾਰੇ ਪਤਾ ਨਹੀਂ ਹੈ।
ਹਾਂਜੀ ਹਾਂਜੀ।
ਫਿਰ ਉਹ ਜਦੋਂ ਤੇਰ੍ਹਵਾਂ ਸਾਲ ਪੂਰੇ ਜੰਗਲ ਦੇ ਵਿੱਚ ਫਿਰਦਿਆਂ ਨੂੰ ਹੋ ਗਏ, ਇੱਕ ਗੁਪਤ ਰਹਿਣਾ ਸੀ। ਫਿਰ ਬਿਦਰ ਨੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਰਾਜੇ ਵਿਰਾਟ ਦੇ ਚਲੇ ਜਾਓ, ਰਾਜਸਥਾਨ 'ਚ ਅਜੇ ਵਿਰਾਟ ਨਗਰ ਹੈਗਾ, ਉੱਥੇ ਨਾਮ ਬਦਲ ਕੇ ਰਹੋ, ਉਹਨਾਂ ਦੀ ਨੌਕਰੀ ਕਰਿਓ। ਰੋਬਾ ਪਾਂਡਵ ਭਏ ਮਜ਼ਦੂਰ ਪੜ੍ਹਦੇ ਨਹੀਂ, ਜਿਸ ਕੈ ਸੁਆਮੀ ਰਹਿਤ ਹੈ, ਮਜ਼ਦੂਰੀ ਕੀਤੀ ਜਾ ਕੇ ਦ੍ਰੋਪਦੀ ਰਾਣੀ ਦੀ ਨੌਕਰਾਣੀ ਬਣੀ, ਇਹ ਸਾਰੇ ਰਾਜੇ ਦੇ ਨੌਕਰ ਬਣੇ, ਨਾਂ ਬਦਲੇ। ਕਿਸੇ ਦਾ ਯੁਧਿਸ਼ਠਰ ਦਾ ਨਾਂ ਕੰਕ ਰੱਖ ਲਿਆ, ਇਹਦਾ ਨਾਂ ਬਿਰਬਲਾ ਰੱਖ ਲਿਆ, ਅਰਜੁਨ ਦਾ, ਇਹ ਸਾਰਾ ਨਾਂ ਨੂੰ ਬਦਲ ਕੇ ਸਾਲ ਭਰ ਗੁਜ਼ਾਰਿਆ। ਗੁਜ਼ਾਰ ਕੇ ਦਿਨ ਤਾਂ ਗਿਣਦੇ ਸੀ, ਇੱਧਰ ਇਹ ਵੀ ਗਿਣਦੇ ਸੀ, ਦਿਨ ਉਹਨਾਂ ਦੇ ਪੂਰੇ ਹੋ ਗਏ, ਦੁਰਜੋਧਨ ਵੀ ਉਹ ਵੀ ਗਿਣਦੇ ਸਨ। ਉਹ ਦਿਨ ਹੋ ਗਏ ਪੂਰੇ, ਤੇਰ੍ਹਵਾਂ ਸਾਲ ਖਤਮ ਹੋ ਗਿਆ। ਇੱਕ ਦਿਨ ਆ ਕੇ ਦੱਸਿਆ, ਇਹਨਾਂ ਕੋਲ ਉਦੋਂ ਗਾਵਾਂ ਦਸ ਦਸ ਹਜ਼ਾਰ ਗਾਂ, ਵੀਹ ਵੀਹ ਹਜ਼ਾਰ ਗਾਂ ਹੁੰਦੀ ਸੀ। ਇਹ ਕੁੜੀਆਂ ਦੀਆਂ ਸ਼ਾਦੀਆਂ ਬੜਾ ਦਹੇਜ ਗਾਵਾਂ ਦਿੰਦੇ ਸੀ ਰਾਜੇ ਲੋਕ ਉਦੋਂ। ਅਤੇ ਉਹ ਵਿਰਾਟ ਕੋਲੇ ਗਾਵਾਂ ਬਹੁਤ ਸੀ, ਜੰਗਲ ਦੇ ਚਾਰਦੇ ਸੀਗੇ ਬੰਦੇ, ਆ ਕੇ ਹਸਤਨਾਪੁਰ ਵਾਲਿਆਂ ਨੇ ਘੇਰ ਲਈਆਂ। ਉਧਰ ਦਿਨ ਪੂਰੇ ਹੋ ਗਏ ਥੇ, ਹਸਤਨਾਪੁਰ ਵਾਲਿਆਂ ਨੇ ਘੇਰ ਲਈਆਂ ਆ ਕੇ ਅਤੇ ਲੈ ਚਲੇ ਹਸਤਨਾਪੁਰ ਨੂੰ। ਉਹ ਨੌਕਰ ਭੱਜ ਕੇ ਗਏ, ਜਾ ਕੇ ਵਿਰਾਟ ਨੂੰ ਕਹਿ ਤਾ, ਉਹ ਤਾਂ ਹਸਤਨਾਪੁਰ ਵਾਲੇ ਆਏ ਨੇ, ਉਹ ਹੁਣ ਏਡੇ ਵੱਡੇ ਸੂਰਬੀਰ ਚੱਕਰਵਰਤੀ ਰਾਜਾ ਨੇ, ਅਸੀਂ ਉੱਥੇ ਕੀ ਕਰਦੇ। ਉਹ ਵੀ ਬੇਵਸ ਸੀ ਵੀ ਉਹਨਾਂ ਨਾਲ ਮੁਕਾਬਲਾ ਨਹੀਂ ਹੋਣਾ। ਉਹਦਾ ਮੁੰਡਾ ਸੀ ਉੱਤਰ ਵਿਰਾਟ ਦਾ। ਉੱਤਰ ਕਹਿੰਦਾ ਪਿਤਾ ਜੀ, ਜਵਾਨ ਜਿਹਾ ਮੁੰਡਾ, ਜਵਾਨ ਉਮਰ ਸੀ, ਥੋੜ੍ਹਾ ਜਿਹਾ ਉਸ ਵੇਲੇ ਹਨੇਰੀ ਹੁੰਦੀ ਹੈ। ਕਹਿੰਦਾ ਮੈਂ ਮੁਕਾਬਲਾ ਕਰਦਾ, ਮੈਨੂੰ ਆਗਿਆ ਦਿਓ। ਵਿਰਾਟ ਨੇ ਬਥੇਰਾ ਕਿ ਦਿੱਤਾ, ਹੋਣਾ ਨਹੀਂ ਭਾਈ, ਉਹ ਤਾਂ ਕਰਨ ਵਰਗੇ ਸੂਰਬੀਰ ਨੇ ਵੱਡੇ ਵੱਡੇ ਉੱਥੇ, ਦਰੋਣਾਚਾਰੀਆ ਵਰਗੇ ਨੇ, ਭੀਸ਼ਮ ਪਿਤਾਮਾ, ਤੇਰੇ ਤੋਂ ਨਹੀਂ ਹੋਣਾ। ਪਰ ਨਹੀਂ ਮੈਂ ਕਰੂੰਗਾ, ਪਰ ਇੱਕ ਸ਼ਰਤ ਹੈ, ਮੈਨੂੰ ਕੋਈ ਰਥ ਚਲਾਉਣ ਵਾਲਾ ਬੰਦਾ ਮਿਲੇ, ਜਿੱਥੇ ਮੈਂ ਕਹੂੰ ਉੱਥੇ ਲੈ ਕੇ ਜਾਵੇ। ਅਰਜੁਨ ਕੋਲ ਖੜ੍ਹੇ, ਨਾਂ ਬਦਲਿਆ ਸੀਗਾ। ਉਹ ਕਹਿੰਦਾ ਮੈਂ ਅਰਜੁਨ ਪਾਂਡੂ ਦਾ ਰਥ ਚਲਾਉਂਦਾ ਰਿਹਾ, ਮੈਂ ਚਲਾਊਂ ਤੇਰਾ ਰਥ, ਚੱਲ। ਮੈਂ ਅਰਜੁਨ ਪਾਂਡੂ ਨਾਲ ਰਿਹਾ, ਹੱਥ ਅਰਜੁਨ ਸੀ ਨਾ, ਉਹ ਨਾਂ ਬਦਲਿਆ ਹੋਇਆ ਸੀ। ਲੈ ਕੇ ਚਲਿਆ ਗਿਆ ਜਿੱਥੇ ਉਹ ਕਹੇ ਉਹਨੂੰ ਬੱਗੀ ਨੂੰ ਉੱਥੇ ਲੈ ਜਾਵੇ। ਉਹ ਮੁੰਡਾ ਉਹਦਾ ਮੁਕਾਬਲਾ ਕਰਦਾ ਕਰਨ ਉਹਨਾਂ ਦਾ ਮੂੰਹ ਮੋੜਤਾ ਇਹਦਾ ਉਹਨਾਂ ਨੇ। ਅਰਜੁਨ ਕਹਿੰਦਾ ਤੇਰੇ ਤੋਂ ਨਹੀਂ ਹੋਣਾ ਹੈ, ਤੂੰ ਫੜ ਘੋੜਿਆਂ ਦੀਆਂ ਵਾਗਾਂ, ਮੈਂ ਕਰਦਾ ਇੱਥੋਂ। ਫਿਰ ਉਹ ਜਦੋਂ ਵਿਰਾਟ ਦੇ ਗਏ ਤੇ ਨਾ, ਇੱਥੋਂ ਪੱਥੇ ਪੁੱਥੇ ਤੀਰਾਂ ਦੇ ਲਾਹ ਕੇ, ਇੱਕ ਥੋਥਾ ਦਰਖਤ ਸੀ, ਲਾਹ ਕੇ ਉਹਦੇ ਪਾ ਗਏ ਸਨ, ਉੱਤੇ ਪਾ ਕੇ ਮਿੱਟੀ, ਅਤੇ ਆਪ ਫਿਰ ਬ੍ਰਾਹਮਣਾਂ ਵਾਲੇ ਕੱਪੜੇ ਪਹਿਨ ਕੇ, ਜਨੇਊ ਪਹਿਨ ਕੇ ਗਏ ਤੇ ਵਿਰਾਟ ਦੇ ਜਾ ਕੇ ਰੂਪ ਬਦਲਿਆ ਸਾਰਾ। ਉਹ ਪਤਾ ਹੀ ਹੈ ਦਰਖਤ ਸਾਡੇ ਹਥਿਆਰ ਰੱਖੇ ਨੇ ਕਿਸਾਨ ਦੇ। ਪਹਿਲਾਂ ਉੱਥੇ ਜਾ ਕੇ ਆਪਣੇ ਹਥਿਆਰ ਕੱਢੇ, ਫਿਰ ਯੁੱਧ ਦੇ ਵਿੱਚ ਆ ਕੇ ਮੁਕਾਬਲਾ। ਉਹ ਭੱਜ ਗਏ ਫਿਰ ਹਸਤਨਾਪੁਰ ਵਾਲੇ ਛੱਡ ਕੇ, ਦੇਖਿਆ ਕੋਈ ਸੂਰਬੀਰ ਵੱਡਾ ਹੈ, ਉਹ ਮਾਰੇ ਗਏ, ਉਹ ਭੱਜ ਗਏ। ਫਿਰ ਉਹ ਕਹਿਣ ਲੱਗਿਆ, ਘਰ ਜਾ ਕੇ ਮੁੰਡਾ ਉੱਤਰ ਜਿੱਤ ਤਾਂ ਹੋ ਗਈ, ਗਾਵਾਂ ਮੋੜ ਲੈਂਦੀਆਂ। ਆਪਣੇ ਪਿਓ ਨੂੰ ਕਹਿੰਦਾ ਸੀ, ਅਜੇ ਬਾਂਡੜਾ ਨਾ ਹੁੰਦਾ ਨਾ ਤੇ ਉਹ ਲੈ ਗਏ ਤੇ ਗਾਵਾਂ, ਆਪਾਂ ਨੂੰ ਵੀ ਆ ਕੇ ਮਾਰ ਸਕਦੇ ਸੀਗੇ। ਮੈਨੂੰ ਤਾਂ ਕੋਈ ਉਹਨਾਂ ਨਾਲ ਮੁਕਾਬਲੇ ਸੀ, ਇਹ ਤਾਂ ਬਹੁਤ ਬੜਾ ਸੂਰਬੀਰ ਹੈ।
ਫਿਰ ਉਹ ਕਹਿਣ ਲੱਗਿਆ ਵਿਰਾਟ ਵੀ ਇਹਨਾਂ ਨਾਲ ਲੋਕਾਂ ਦੇ ਨਾਲ ਤਾਂ ਕੋਈ ਰਿਸ਼ਤੇਦਾਰੀ ਗੰਢਣੀ ਚਾਹੀਦੀ ਹੈ, ਪਰ ਪੁੱਛੀਏ ਤੁਸੀਂ ਕੌਣ ਹੋ? ਹੁਣ ਦਿਨ ਹੋ ਗਏ ਤੇ ਪੂਰੇ। ਪੁੱਛਿਆ ਕੌਣ ਹੋ? ਇਹਨਾਂ ਨੇ ਰਿਸ਼ਤੇ ਵੱਲ ਹੱਥ ਕਰਤਾ, ਇਹ ਦੱਸੇਗਾ। ਉਹ ਕਹਿੰਦਾ ਅਸੀਂ ਪਾਂਡਵ ਹਾਂ, ਮੈਂ ਯੁਧਿਸ਼ਠਰ ਹਾਂ, ਇਹ ਜਿਹਨੂੰ ਮੇਰਾ ਨਾਂ ਕੰਕ, ਮੇਰਾ ਨਾਂ ਕੰਕ ਦਾ ਰੱਖਿਆ, ਮੈਂ ਯੁਧਿਸ਼ਠਰ ਹਾਂ। ਆਹ ਬੈਂਡਲਾ ਜਿਹਨੂੰ ਕਹਿੰਦੇ ਅਰਜੁਨ ਹੈ ਇਹ, ਜਿਹਨੇ ਕੱਲ੍ਹ ਮੁਕਾਬਲਾ ਕੀਤਾ ਉਹਨਾਂ ਦਾ, ਕਿਉਂਕਿ ਹੁਣ ਡਰ ਨਹੀਂ ਸੀ ਨਾ ਰਹਿ ਗਿਆ ਵੀ ਹੁਣ ਫਿਰ ਤੇਰ੍ਹਵਾਂ ਸਾਲ ਪਤਾ ਚੱਲ ਗਿਆ, ਤੇ ਉਹਨੂੰ ਤਾਂ ਕਿੱਡੀ ਖੁਸ਼ੀ ਹੋਈ। ਉਹ ਅਰਜੁਨ ਨੂੰ ਕਹਿਣ ਲੱਗਾ ਮੇਰੀ ਲੜਕੀ ਆ ਉੱਤਰਾ, ਦੋ ਬੱਚੇ ਦੇ ਇੱਕ ਪੁੱਤਰ ਦਾ ਨਾਂ ਉੱਤਰ ਸੀ, ਕੁੜੀ ਦਾ ਨਾਂ ਸੀ ਉੱਤਰਾ। ਮੈਂ ਤੇਰੇ ਨਾਲ ਆਪਣੀ ਲੜਕੀ ਸ਼ਾਦੀ ਕਰਦਾ, ਮੈਂ ਤੁਹਾਡੇ ਨਾਲ ਰਿਸ਼ਤੇਦਾਰੀ ਪਾਉਣੀ ਚਾਹੁੰਦਾ, ਮੈਂ ਤਾਂ ਬੜੇ ਸੂਰਬੀਰ ਹੋ। ਅਰਜੁਨ ਕਹਿੰਦਾ ਵੀ ਨਹੀਂ, ਮੈਂ ਤਾਂ ਨਹੀਂ ਇਹ ਕੰਮ ਕਰਨਾ, ਉਮਰ ਦਾ ਵੀ ਫਰਕ ਹੈ, ਮੇਰੇ ਬੱਚਿਆਂ ਵਰਗੀ ਹੈ, ਜੇ ਤੇਰਾ ਇਹ ਮਨ ਹੀ ਹੈ, ਮੇਰਾ ਭਾ ਮੇਰਾ ਘਰ ਪੁੱਤਰ ਹੈ, ਭਗਵਾਨ ਕ੍ਰਿਸ਼ਨ ਦਾ ਭਾਣਜਾ ਹੈ ਅਭਿਮਨੂ, ਉਹ ਹੈਗੇ ਨਾ ਦਵਾਰਕਾ, ਉੱਥੇ ਉਹਦੇ ਨਾਲ ਕਰ ਲੈ। ਦਵਾਰਕਾ ਗਏ ਭਗਵਾਨ ਤਾਂ ਉਹ ਤਾਂ ਖੇਡਾਂ ਸਾਰੇ ਭਗਵਾਨ ਕਰਦੇ ਸੀਗੇ। ਪੱਕ ਹੋ ਗਿਆ, ਉੱਥੋਂ ਬਰਾਤ ਆਈ ਇੱਥੇ, ਇਹ ਤਾਂ ਉਰੀ ਬੈਠੇ ਪੰਜੇ ਪਾਂਡਵ, ਭਗਵਾਨ ਬਰਾਤ ਲੈ ਕੇ ਆਏ, ਸ਼ਾਦੀ ਹੋ ਗਈ। ਫਿਰ ਉਹ ਜੇ ਸ਼ਾਦੀ ਹੋ ਗਈ, ਫਿਰ ਸਾਰੇ ਰਾਜੇ ਜਿਹੜੇ ਕੋਈ ਪੰਜ ਸੱਤ ਇਹਨਾਂ ਦੇ ਨਾਲ ਸਨ, ਅਠਾਰਾਂ ਖੂਹੀਆਂ ਖੱਬੇ, ਸੱਤ ਇਹਨਾਂ ਨਾਲ ਸੀ, ਗਿਆਰਾਂ ਕੌਰਵਾਂ ਨਾਲ ਸਨ। ਉਹ ਸਾਰੇ ਕਹਿਣ ਵੀ ਹੁਣ ਦੁਰਯੋਧਨ ਨਾਲ ਗੱਲ ਕਰੋ, ਆਪਣਾ ਰਾਜ ਭਾਗ ਮੋੜੇ। ਇੱਕ ਰਾਜਾ ਭੇਜਿਆ, ਇਹ ਰਾਹ ਦਿੰਦਾ, ਇੱਕ ਪੰਡਤ ਭੇਜਿਆ, ਕਹਿੰਦਾ ਮੈਂ ਤਾਂ ਯੁੱਧ ਬਿਨਾਂ ਨਹੀਂ ਦਿੰਦਾ। ਸਾਰਿਆਂ ਨੇ ਭਗਵਾਨ ਨੂੰ ਕਿਹਾ ਤੁਸੀਂ ਜਾਓ, ਉਹਨਾਂ ਨੇ ਹੋਰ ਕਿਸੇ ਤੋਂ ਮੰਨਣਾ ਨਹੀਂ। ਭਗਵਾਨ ਕਹਿੰਦਾ ਬਈ ਠੀਕ ਹੈ, ਮੈਂ ਚਲਾ ਜਾਂਦਾ। ਫਿਰ ਇਹਨੂੰ ਸੰਦੇਸ਼ਾ ਭੇਜਤਾ ਮੈਂ ਫਲਾਣੇ ਦਿਨ ਨੂੰ ਆ ਰਿਹਾ। ਇਹਦਾ ਪਿਓ ਕਹਿਣ ਲੱਗਿਆ ਦੁਰਯੋਧਨ ਦਾ ਧ੍ਰਿਤਰਾਸ਼ਟਰ, ਕਹਿੰਦਾ ਤੂੰ ਮੰਨਣਾ ਮੰਨਣਾ, ਲੋਕ ਉਹਨੂੰ ਰੱਬ ਅਵਤਾਰ ਵੀ ਮੰਨਦੇ ਨੇ, ਤੇ ਉਹ ਰਾਜਾ ਵੀ ਹੈ ਦਵਾਰਕਾ ਦਾ, ਉਹਨੂੰ ਸਤਿਕਾਰ ਕਰ ਉਹਦਾ ਕੁਛ, ਥਾਂ ਥਾਂ 'ਤੇ ਕੈਂਪ ਬਣਾ ਦੇ, ਰਾਹ ਦੇ ਵਿੱਚ ਸਭ ਸ਼ਿਵਰ ਆਰਾਮ ਕਰਨ ਲੋਕਾਂ ਨੂੰ ਲੰਗਰ ਚੱਲਦੇ ਹੁਣ ਤੇਰੇ ਦਸ ਦਸ ਕੋਹ 'ਤੇ ਬਣਾ ਦੇ। ਉਹਨੇ ਕਰ ਦਿੱਤਾ ਇੰਤਜ਼ਾਮ, ਉਹ ਤਰੀਕ ਤਾਂ ਹੁਣ ਤੋਂ ਪਹਿਲਾਂ। ਪਰ ਭਗਵਾਨ ਵਿਰਾਟ ਨੂੰ ਕਹਿੰਦੇ ਅਸੀਂ ਉਹਦੇ ਕਿਸੇ ਸ਼ਿਵਰ 'ਤੇ ਨਹੀਂ ਜਾਣਾ, ਅਸੀਂ ਤਾਂ ਆਪਣਾ ਲੰਗਰ ਖੁਦ ਬਣਾਵਾਂਗੇ, ਰਹਾਂਗੇ, ਸ਼ਿਵਰ ਜਾਣਾ ਹੀ ਨਹੀਂ ਉਹਦੇ 'ਚ ਕਿਸੇ 'ਚ ਅਸੀਂ। ਉਹਨੇ ਇੱਕ ਫੌਜ ਦੀ ਟੁਕੜੀ ਨਾਲ ਭੇਜੀ, ਲੰਗਰ ਲੰਗਰ ਜੋ ਕੁਛ ਵੀ ਗਏ, ਸ਼ਿਵਰ 'ਚ ਨਹੀਂ ਗਏ, ਰਸਤਾ ਕਰਦੇ ਗਏ, ਇੱਥੇ ਆ ਪਹੁੰਚੇ ਹਸਤਨਾਪੁਰ। ਇਹਨਾਂ ਦਾ ਫਰਕ ਆਪਸ ਵਿੱਚ ਚਾਰ ਸੌ ਕਿਲੋਮੀਟਰ ਦਾ ਹੈ, ਔਰ ਘੋੜਿਆਂ ਦਾ ਤਾਂ ਉਸ ਵੇਲੇ ਤਾਂ ਕਾਰਾਂ ਵਾਂਗ ਉੱਡਦੇ ਸਨ, ਉਹ ਦੋ ਦਿਨ 'ਚ ਆ ਗਏ ਹੋਣਗੇ।
ਠੀਕ ਆ।
ਇੱਥੇ ਆ ਗਏ, ਆ ਕੇ ਉਹਦੀ ਸਭਾ 'ਚ ਨਹੀਂ ਗਏ, ਬੁਲਾਏ ਤਾਂ ਉਹਦਾ ਟਾਈਮ ਦਿੱਤਾ ਸੀਗਾ ਨਾ। ਉਹਨੇ ਸਭਾ ਨੂੰ ਇੰਨਾ ਸ਼ਿੰਗਾਰਿਆ ਜਿਵੇਂ ਵਿਆਹ ਨੂੰ ਤੁਸੀਂ ਮਕਾਨਾਂ ਮਕੂਨਾਂ ਲੋਕ ਕੋਠੀਆਂ ਨੂੰ ਸਵਾਰਦੇ ਨੇ। ਬੜੇ ਬੜੇ ਰਾਜੇ ਮਹਾਰਾਜ ਤਾਂ ਸਾਰੇ ਅਧੀਨ ਤੇ ਕਰਨ, ਤੇ ਦਰੋਣਾਚਾਰੀਆ, ਭੀਸ਼ਮ ਪਿਤਾਮਾ ਸਾਰੇ ਸਭ ਬੁਲਾਏ ਹੋਏ ਸਨ ਵੀ ਉਹਨੇ ਆਉਣਾ ਇੱਥੇ ਕ੍ਰਿਸ਼ਨ ਨੇ, ਮੇਰਾ ਪ੍ਰਭਾਵ, ਜਿਵੇਂ ਤੁਸੀਂ ਲੋਕ ਵਿਆਹ ਸ਼ਾਦੀਆਂ ਦੇ ਵਿੱਚ ਨਹੀਂ ਵੱਡੇ ਬੰਦੇ ਨੂੰ ਬੁਲਾਉਂਦੇ ਵੀ ਸਾਡਾ ਪ੍ਰਭਾਵ ਜਿਹਾ ਲੋਕਾਂ 'ਤੇ ਪਏਗਾ, ਉਹਨੇ ਵੀ ਕੀਤਾ।
ਹਾਂਜੀ।
ਤਾਂ ਭਗਵਾਨ ਉਹਦੇ ਗਏ ਨਹੀਂ, ਸੰਦੇਸ਼ਾ ਭੇਜਤਾ ਮੈਂ ਆ ਗਿਆ ਇੱਥੇ, ਕੱਲ੍ਹ ਨੂੰ ਜਿਸ ਵਕਤ ਤੁਸੀਂ ਕਹੋ ਮੈਂ ਸਭਾ 'ਚ ਆ ਜਾਊਗਾ। ਸਿੱਧੇ ਬਿਦਰ ਦੇ ਇੱਥੋਂ ਕੋਈ ਵੀਹ ਕਿਲੋਮੀਟਰ ਦੂਰ ਪੈਂਦਾ ਹੋਵੇ ਇਹਨਾਂ ਦੀ ਸਭਾ ਤੋਂ, ਉਹ ਗੰਗਾ ਤੋਂ ਪਾਰ ਹੈ।
ਠੀਕ ਹੈ।
ਆਪਾਂ ਚੱਲ ਨਹੀਂ ਉੱਥੋਂ ਨੂੰ ਪਾਉਣੇ ਸੀਗੇ, ਇਹਨਾਂ ਨੇ ਪਗੜੇ ਬੰਨ੍ਹੀ ਆ ਕੇ ਤੇ ਬਿਦਰ ਤੇ ਜਾਣਾ ਸੀ।
ਜੋ ਪਤਾ ਭੁੱਲ ਗਈ।
ਉਹ ਬਿਨਾਂ ਬੁਲਾਏ ਗਏ ਨਾ, ਉਹਦੇ ਦੇਖੋ ਕਿੰਨੀ ਵੱਡਾ ਤਪ ਸੀ ਉਹ ਬੰਦੇ ਦਾ।
ਹਾਂਜੀ।
ਤੁਹਾਨੂੰ ਸੁਣਾਈਂਦਾ ਰਾਤ ਬਿਦਰ ਦੀ ਗੱਲ ਵੀ ਕਿਵੇਂ ਬਣਿਆ ਸੀ ਉਹ।
ਹਾਂਜੀ।
ਤੇ ਉਹਦੇ ਕੋਲ ਉੱਥੇ ਪਹੁੰਚੇ ਪਹੁੰਚੇ ਉਹਦੇ ਘਰ ਵਾਲੀ ਇਸ਼ਨਾਨ ਕਰਦੀ ਸੀ, ਵਸਤਰ ਉਤਾਰੇ, ਦਰਵਾਜ਼ਾ ਬੰਦ ਸੀ। ਜਦ ਭਗਵਾਨ ਦੀ ਆਵਾਜ਼ ਸੁਣੀ, ਬਿਦਰ ਘਰ ਨਹੀਂ ਸੀਗਾ। ਉਹ ਹੱਥਾਂ ਪੈਰਾਂ ਦੀ ਪੈ ਗਈ, ਸਭ ਭੁੱਲ ਗਈ। ਨੰਗ ਨੇ ਦਰਵਾਜ਼ਾ ਖੋਲ੍ਹਤਾ, ਜਾ ਕੇ ਬੈਠ ਗਏ। ਭਗਵਾਨ ਉਹ ਭੁੱਲੇ ਗਈ ਵੀ ਮੈਂ ਇੱਕ ਬਸਤਰ ਉਤਾਰੇ ਹੋਏ ਨੇ। ਭਗਵਾਨ ਆਪਣੀ ਮੌਜ 'ਚ ਲੀਨ ਸਨ ਵੀ ਮੈਂ ਕਿਵੇਂ ਸੇਵਾ ਕਰਾਂ। ਕੇਲੇ ਚੱਕ ਕੇ ਛਿੱਲ ਕੇ ਦੇਣ ਲੱਗ ਗਈ। ਕੇਲਾ ਕੇਲਾ ਆਪ ਗੁੱਦਾ ਆਪ ਖਾ ਲਿਆ ਕਰੇ, ਛਿੱਲੜ ਇਹਨੂੰ ਖਿਲਾਈ ਜਾਵੇ। ਆਪਣੀ ਜਾਨ ਆਪ ਛਿੱਲੜ ਖਾਂਦੀ ਆ, ਉਹਨਾਂ ਨੂੰ ਗੁੱਦਾ ਖਿਲਾਉਂਦੀ ਹੈ, ਪਰ ਐਨੀ ਭੁੱਲ ਗਈ ਉਹ, ਛਿੱਲੜ ਉਹਨਾਂ ਨੂੰ ਦੇ ਜਾਵੇ, ਗੁੱਦਾ ਆਪ ਖਾਈ ਜਾਵੇ। ਐਨੇ ਆ ਗਿਆ ਬਿਦਰ, ਆ ਮੂਰਖ ਹੈ ਤੂੰ, ਬਸਤਰਾਂ ਤੋਂ ਬਿਨਾਂ ਹੀ ਬੈਠੇ ਭਗਵਾਨ ਦੇ ਸਾਹਮਣੇ ਛਿੱਲੜ ਖਿਲਾਈ ਜਾਂਦੀ ਹੈ। ਉਹ ਫਿਰ ਕਰਕੇ ਭੱਜੀ। ਭਗਵਾਨ ਕਹਿੰਦੇ ਤਾਂ ਕੰਮੇ ਗਾਲਤਾ ਸਾਰਾ, ਇਹ ਦੁਨੀਆ 'ਚ ਅਸੀਂ ਹੈ ਹੀ ਨਹੀਂ ਸੀਗੇ, ਨਾ ਉਹ ਸੀ ਨਾ ਮੈਂ ਸੀ, ਤੇ ਆਹ ਸੰਸਾਰ ਯਾਦ ਕਰਾ ਦਿੱਤਾ। ਮੈਂ ਆਪਣੀ ਮੌਜ 'ਚ ਲੀਨ ਸੀ, ਉਹ ਆਪਣੀ ਪ੍ਰੇਮ 'ਚ ਲੀਨ ਸੀਗੀ। ਫਿਰ ਰਾਤ ਰਹੇ, ਦੂਏ ਦਿਨ ਫਿਰ ਉਹਨੇ ਜਿਹੜਾ ਟਾਈਮ ਦਿੱਤਾ, ਗੁੱਸਾ ਚੜ੍ਹ ਗਿਆ ਦੁਰਯੋਧਨ ਨੂੰ ਵੀ ਉੱਥੇ ਗੋਲੀ ਦੇ ਪੁੱਤਰ ਦੇ ਗਿਆ, ਮੇਰੀ ਸਭਾ ਕਿੰਨੀ ਸ਼ਿੰਗਾਰੀ ਹੋਈ ਸੀਗੀ। ਭਗਵਾਨ ਫਿਰ ਦੂਏ ਦਿਨ ਜਿਹੜਾ ਟਾਈਮ ਦਿੱਤਾ ਸੀ, ਪਹੁੰਚੇ ਉਸ ਵੇਲੇ, ਫਿਰ ਬੁਰੀਆਂ ਭਲੀਆਂ ਕਹਿਣ ਲੱਗ ਗਿਆ। ਤੇ ਗਵਾਲਾ ਹੀ ਰਿਹਾ ਨਾ, ਆ ਕਿਹੋ ਜਿਹੀ ਸਭਾ ਸੀ, ਕਿੰਨੇ ਇੱਥੇ ਬੜੇ ਬੜੇ ਸੂਰਬੀਰ ਯੋਧੇ ਬੈਠੇ ਤੇ ਸੁੰਦਰ ਸੀ, ਇਹ ਪਦਾਰਥ ਤੇ, ਤੇ ਉੱਥੇ ਜਾ ਕੇ ਉਹਦੇ ਕੀ ਖਾਧਾ ਹੈ ਝੁੱਗੀ ਦੇ ਵਿੱਚ। ਇੱਕ ਭਾਈ ਗੁਰਦਾਸ ਨੇ ਇੱਕ ਪੂਰੀ ਪੌੜੀ ਉਹਦੇ ਬਾਰੇ ਫਿਰ ਲਿਖੀ ਹੋਈ ਹੈ। ਆਇਆ ਸੁਣਿਆ ਬਿਦਰ ਦੇ ਬੋਲੇ ਦੁਰਜੋਧਨ ਹੋਏ ਰੁੱਖਾ, ਕੌੜੇ ਸ਼ਬਦ ਬੋਲਦਾ। ਘਰ ਸਾਡਾ ਛੱਡ ਕੇ ਗੋਲੇ ਦੇ ਘਰ ਜਾਏ ਕਿ ਸੁੱਖਾ। ਕਹਿੰਦੇ ਗੋਲੇ ਦੇ ਘਰ ਤੂੰ ਕਿਹੜਾ ਸੁੱਖ ਭੋਗਿਆ ਜਾ ਕੇ, ਸਾਡਾ ਗੋਲਾ ਦਾਸੀ ਦਾ ਪੁੱਤਰ ਹੈ। ਭੀਸ਼ਮ ਦਰੋਣਾ ਕਰਨ ਤਜ ਸਭਾ ਸ਼ਿੰਗਾਰ ਵੱਡੇ ਮਾਨੁਖਾ। ਕਰਨ ਭੀਸ਼ਮ ਪਿਤਾਮਾ ਦਰੋਣਾਚਾਰਯ ਜਿਹੜੇ ਸਭਾ ਦੇ ਸ਼ਿੰਗਾਰ ਤੇ ਵੱਡੇ ਵੱਡੇ, ਇਹਨਾਂ ਨੂੰ ਛੱਡ ਕੇ ਤੇ ਉੱਥੇ ਝੁੱਗੀ ਜਾਏ ਬੁਲਾਏ ਹੋਣ ਸਭਨਾਂ ਦੇ ਜੀ ਅੰਦਰ ਧੋਖਾ। ਜਾ ਕੇ ਝੁੱਗੀ 'ਚ ਰਾਤ ਕੱਟੀਏ ਸਾਰਿਆਂ ਨੂੰ ਛੱਡ ਕੇ, ਸਭ ਦੇ ਅੰਦਰ ਧੁੱਖ ਧੁੱਕੀ ਹੈ। ਸਭ ਕਹਿੰਦੇ ਗਵਾਲਾ ਹੀ ਰਿਹਾ ਤਾਂ ਗਵਾਲਾਂ ਦੀ ਪਲਿਆ, ਗਵਾਲਾ ਹੀ ਹੈ, ਹੋਰ ਕੀ ਹੈ, ਇਹ ਕੋਈ ਰਾਜਿਆਂ ਵਾਲੀ ਗੱਲ ਹੈ। ਉਹ ਸੁਣਦੇ ਗਏ, ਸੁਣ ਕੇ ਕਹਿਣ ਲੱਗਾ ਹੁਣ ਹੋਰ ਗੱਲ ਹੈ ਕੋਈ ਤਾਂ ਕਹਿ ਲੈ, ਨਹੀਂ ਫਿਰ ਮੈਂ ਦੱਸਾਂ ਤੈਨੂੰ। ਫਿਰ ਹੱਸ ਬੋਲੇ ਭਗਵਾਨ ਜੀ ਸੁਣਿਓ ਰਾਜਾ ਹੋ ਸਨਮੁਖਾ, ਭੌਜ ਵੇਹਾ ਬਿਦਰ ਦੇ ਹੋਰੀ ਦੇ ਚਿੱਤ ਚਾਉ ਨਾ ਚੁੱਕ। ਜਿਹਾ ਜਿਹਾ ਕਹਿੰਦੇ ਬਿਦਰ ਦੇ ਅੰਦਰ ਪ੍ਰੇਮ ਹੈ, ਰਤਾ ਭਰ ਵੀ ਕਿਸੇ ਦੇ ਅੰਦਰ ਹੈ ਨਹੀਂ।
ਤੇਰੇ ਭਾਉ ਨਾਲ ਕਹਿ- ਭਗਵਾਨ ਨੂੰ ਕਹਿਣ ਲੱਗੇ, ਦੋ ਗੱਲਾਂ ਹੁੰਦੀਆਂ ਨੇ ਕਿਸੇ ਘਰ ਜਾਣ ਲਈ ਦੂਜੇ ਦੇ, ਜਾਂ ਤਾਂ ਇਹ ਹੋਵੇ ਪਦਾਰਥਾਂ ਦੀ ਭੁੱਖ ਹੋਵੇ ਵੀ ਬੜੇ ਘਰ ਨੇ ਮੈਨੂੰ ਬੁਲਾਇਆ, ਪਦਾਰਥ ਚੰਗੇ ਮਿਲਣਗੇ, ਜਾਂ ਉਹਦੇ ਅੰਦਰ ਇੰਨਾ ਪ੍ਰੇਮ ਹੋਵੇ ਉਹ ਖਿੱਚ ਲਵੇ। ਤੇਰੇ ਭਾਉ ਨਾ ਦਿਸਈ, ਤੇਰੇ ਅੰਦਰ ਪ੍ਰੇਮ ਕੋਈ ਨਹੀਂ, ਮੈਨੂੰ ਭੁੱਖ ਕੋਈ ਨਹੀਂ, ਮੈਂ ਤੇਰੇ ਕਿਵੇਂ ਆ ਜਾਂਦਾ। ਤੇਰੇ ਭਾਉ ਨਾ ਦਿਸਈ ਮੇਰੇ ਨਾਹੀ ਅਪਦਾ ਦੁੱਖਾ। ਗੋਬਿੰਦ ਭਾਉ ਭਗਤ ਦਾ ਭੁੱਖਾ, ਉਹਦਾ ਪ੍ਰੇਮ ਦਾ ਭੁੱਖਾ, ਪਦਾਰਥਾਂ ਦਾ ਭੁੱਖਾ ਨਹੀਂ ਤੇਰਿਆਂ ਦਾ। ਚਲੋ ਤਾਂ ਫਿਰ ਮੰਨਣ ਤਾਂ ਉਹੀ ਤੇ ਦਿੰਦੇ ਜਦ ਦੀ ਜੋ ਗੱਲ ਹੋਈ ਵੀ ਮੈਂ ਯੁੱਧ ਤੋਂ ਬਿਨਾਂ ਦਿੰਦਾ ਨਹੀਂ। ਭਗਵਾਨ ਕਹਿੰਦੇ ਠੀਕ ਆ, ਉਹ ਤਾਂ ਗੱਲ ਲੰਮੀ ਚੌੜਾ ਇਤਿਹਾਸ ਆ ਉਹ, ਪਰ ਗੱਲ ਇਹ ਆ ਵੀ ਉਹ ਬਿਦਰ ਦੀ ਕੁੱਲੀ ਜਿੱਥੇ ਕਿੱਡਾ ਉਹਦਾ ਤਪ ਸੀ, ਭਗਵਾਨ ਨੂੰ ਖਿੱਚ ਲਿਆ ਆਪਣੇ ਉੱਥੇ, ਖਾਣ ਨੂੰ ਕੁਛ ਨਹੀਂ, ਰਹਿਣ ਨੂੰ ਕੁਛ ਨਹੀਂ, ਆਪਣੇ ਤੰਬੂ ਲਾਏ ਉਹਨਾਂ ਨੇ, ਤਾਂ ਝੁੱਗੀ 'ਚ ਬੈਠਾ ਸੀਗਾ। ਤੇ ਫਿਰ ਉੱਥੇ ਵਿਚਾਰੇ ਪੌਣੇ ਜੀ ਫਿਰ ਪਕੜੇ, ਗ੍ਰਿਫਤਾਰ ਹੋ ਗਏ ਰਾਹ 'ਚ ਹੀ। ਤੇ ਇਹ ਤਾਂ ਫਿਰ ਉੱਧਰ ਦੇ ਵਿਚਾਰ ਸੀ। ਸੰਜੋਗ ਦਾ ਕੀ ਮਤਲਬ ਜਾਣਦਾ ਇਹ ਸਾਰੇ ਲੋਕ ਇਹ ਸੋਚਦੇ ਤੇ ਆ ਜਿਹੜਾ ਗੱਡੀ ਵਾਲਾ ਸੀ ਉਹਨੇ ਸਾਨੂੰ ਫੋਨ ਫੋਨ ਤੇ ਦੱਸਤਾ ਵੀ ਹਸਤਨਾਪੁਰ ਛੱਡ ਕੇ ਆਇਆ। ਉਹ ਸਾਰੇ ਹੈਰਾਨ ਸੀ ਵੀ ਹਸਤਨਾਪੁਰ, ਉਹ ਤਾਂ ਯੂਪੀ ਦੇ ਵਿੱਚ ਭਈਏ ਨੇ, ਕਿੱਥੇ ਰੋਟੀ ਖਾਊ, ਕੀ ਕਰੂਗਾ। ਮੈਨੂੰ ਰੋਟੀ ਨੂੰ ਵਾਸਤਾ ਸੀ, ਪਹਿਲਾਂ ਉਹਨੇ ਭਾਈਚਾਰੇ ਨੂੰ ਮਿਲ ਗਿਆ ਸੀ। ਮੈਨੂੰ ਅੱਜ ਵੀ ਬੜਾ ਪਿਆਰਾ ਲੱਗਦਾ ਹਸਤਨਾਪੁਰ, ਬੜਾ ਪਿਆਰਾ ਲੱਗਦਾ।
ਗਏ।
ਪਹਿਲਾਂ ਹੀ ਲੱਗਦਾ ਸੀਗਾ, ਪਤਾ ਨਹੀਂ ਕੋਈ ਪਹਿਲਾ ਸੰਜੋਗ ਹੀ ਉਹਨਾਂ ਨਾਲ। ਕਿਆ ਪੜ੍ਹਨਾ ਦੀਆਂ ਕੱਲ੍ਹ ਨੂੰ ਕਹਾਣੀਆਂ ਭਗਵਾਨ ਦੇ ਖੇਡਾਂ ਸਭ ਸਾਹਮਣੇ ਨੇ ਨਾ। ਹੁਣ ਜਾਓ ਤੁਸੀਂ।